ਹਾਂਜੀ ਮਹਾਰਾਜ, ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਬੱਚੇ ਜਿਹੜੇ ਨੇ ਉਹ ਦੁਰਗਿਆਣਾ ਤੀਰਥ ਦੇ ਵਿੱਚ ਜਿਹੜਾ ਸਰੋਵਰ ਹੈ, ਉਹਦੇ ਵਿੱਚ ਜਿਹੜਾ ਆ ਉਹ ਬਾਥਰੂਮ ਕਰ ਰਹੇ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਇੱਕ ਨਾ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਛੋਟੇ ਛੋਟੇ ਬੱਚੇ ਜੋ ਕਿ ਸ਼੍ਰੀ ਦੁਰਗਿਆਣਾ ਤੀਰਥ ਦੇ ਸਰੋਵਰ ਵਿੱਚ ਬਾਥਰੂਮ ਕਰ ਰਹੇ ਨੇ। ਇਹ ਬੜੀ ਮੰਦਭਾਗੀ ਗੱਲ ਆ ਕਿ ਦਿਨ ਤਿਉਹਾਰਾਂ ਦੇ ਦਿਨ ਚੱਲਦੇ ਪਏ ਨੇ, ਦੁਰਗਿਆਣਾ ਕਮੇਟੀ ਦੀ ਸਿਕਿਉਰਿਟੀ, ਇੰਨਾ ਰਸ਼ ਹੋਣ ਦੇ ਬਾਵਜੂਦ ਸਿਕਿਉਰਿਟੀ ਕਿੱਥੇ ਆ, ਕਮੇਟੀ ਕਿੱਥੇ ਆ? ਉਹਨਾਂ ਦੇ ਨੱਕ ਹੇਠਾਂ ਬੱਚੇ ਸਰੋਵਰ ਵਿੱਚ ਬਾਥਰੂਮ ਕਰ ਗਏ ਨੇ। ਬੜੀ ਮਾੜੀ ਗੱਲ ਆ ਇਹ।
ਤੇ ਮਹਾਰਾਜ ਜੀ, ਸਭ ਤੋਂ ਜ਼ਿਆਦਾ ਜਿਹੜਾ ਪਵਿੱਤਰ ਮੰਨਿਆ ਜਾਂਦਾ ਹੈ ਸਰੋਵਰ, ਕਿਉਂਕਿ ਜਦੋਂ ਨਰਾਤੇ ਖਤਮ ਹੁੰਦੇ ਨੇ, ਜਿਹੜੇ ਲੰਗੂਰ ਬਣੇ ਹੁੰਦੇ ਨੇ, ਉਹ ਆਪਣਾ ਚੋਲਾ ਬਦਲਣਾ ਹੁੰਦਾ ਹੈ। ਤਾਂ ਹੁਣ ਪਾਣੀ ਤਾਂ ਦੂਸ਼ਿਤ ਹੋ ਗਿਆ, ਤਾਂ ਹੁਣ ਕਿਸ ਤਰ੍ਹਾਂ ਫਿਰ ਗਾਂਹ ਆਪਣਾ ਚੋਲਾ ਕਿਸ ਤਰ੍ਹਾਂ ਬਦਲਣਗੇ ਜੀ ਉਹ ਇਸ ਪਾਣੀ ਦੇ ਨਾਲ?
ਦੱਸਿਆ ਕੀ ਹੈ ਜੀ, ਜਦੋਂ ਦੁਸਹਿਰੇ ਨੂੰ ਲੰਗੂਰ ਤੀਰ ਮਾਰ ਲੈਂਦੇ ਨੇ, ਅਗਲੇ ਦਿਨ ਸਵੇਰੇ ਆ ਕੇ ਸਰੋਵਰ 'ਚ ਇਸ਼ਨਾਨ ਕਰਕੇ ਤੇ ਉਹਨਾਂ ਨੇ ਵੱਡੇ ਹਨੂਮਾਨ ਜੀ ਦੇ ਦਰਸ਼ਨ ਕਰਕੇ ਚੋਲਾ ਚੇਂਜ ਕਰਨਾ ਹੁੰਦਾ ਆ। ਹੁਣ ਤੇ ਸਰੋਵਰ ਦਾ ਜਲ ਦੂਸ਼ਿਤ ਹੋ ਗਿਆ ਆ। ਇਹ ਕਮੇਟੀ ਦੱਸੇ ਕੀ ਕਰਨਾ ਹੁਣ, ਕਿੱਥੋਂ ਇਹਨੇ ਜਿਹੜੇ ਸਨਾਤਨੀ ਹੈਗੇ ਲੰਗੂਰ ਬਣ ਕੇ ਆਏ ਨੇ, ਉਹਨਾਂ ਨੂੰ ਕਿੱਥੋਂ ਇਸ਼ਨਾਨ ਕਰਨਗੇ ਆਣ ਕੇ? ਮੈਂ ਤੇ ਇਹੋ ਸੁਨੇਹਾ ਦਵਾਂਗਾ ਕਿ ਜਿਹੜੇ ਵੀ ਲੰਗੂਰ ਬਣੇ, ਘਰੋਂ ਪਾਣੀ ਦੀ ਬਾਲਟੀ ਲੈ ਆਣ, ਆ ਕੇ ਇਸ਼ਨਾਨ ਕਰਨ, ਇਸ਼ਨਾਨ ਕਰਕੇ ਕੱਪੜੇ ਚੇਂਜ ਕਰਕੇ ਤੇ ਵੱਡੇ ਹਨੂਮਾਨ ਜੀ ਦੇ ਦਰਸ਼ਨ ਕਰਨ ਤੇ ਆਪਣੇ ਘਰਾਂ ਨੂੰ ਜਾਣ।
ਮਹਾਰਾਜ ਜੀ, ਕੀ ਸਮਝਦੇ, ਕਿਉਂਕਿ ਇਹ ਜਿਹੜਾ ਘਟਨਾ ਹੋਈ ਹੈ, ਉਹ ਤਾਂ ਚਲੋ ਬੱਚੇ ਨੇ ਕਿ ਉਹਨਾਂ ਨੂੰ ਸਮਝ ਨਹੀਂ ਹੈ, ਪਰ ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਕਿ ਇਹ ਉੱਥੋਂ ਦੀ ਪ੍ਰਬੰਧਕ ਸਿਕਿਉਰਿਟੀ ਇਹਦੇ ਵਿੱਚ ਕਾਫੀ ਜ਼ਿਆਦਾ ਲਾਸ ਹੈ ਜੀ?
ਵੇਖੋ ਜੀ, ਸਭ ਤੋਂ ਜ਼ਿਆਦਾ ਇਹ ਵੇਖੋ ਜੀ, ਇਹ ਕਹਿੰਦੇ ਜੀ ਸਾਡੀ ਜਿਹੜੀ ਸਿਕਿਉਰਿਟੀ ਬੜੀ ਜ਼ਬਰਦਸਤ ਆ, ਦੁਰਗਿਆਣਾ ਕਮੇਟੀ ਕਹਿੰਦੀ ਆ, ਕਮੇਟੀ ਕਹਿੰਦੇ ਸ਼੍ਰੀ ਲੰਗੂਰਾਂ ਦਾ ਮੇਲਾ ਐਡਾ ਇਤਿਹਾਸਕ ਮੇਲਾ ਚੱਲ ਰਿਹਾ ਆ। ਇਹ ਤੋਂ ਸਾਫ਼ ਜ਼ਾਹਰ ਹੋ ਰਿਹਾ ਆ, ਨਾ ਦੁਰਗਿਆਣਾ ਕਮੇਟੀ ਦੀ ਕੋਈ ਸਿਕਿਉਰਿਟੀ ਉੱਥੇ ਆ, ਨਾ ਦੁਰਗਿਆਣਾ ਕਮੇਟੀ ਦੀ ਕੋਈ ਮੈਨੇਜਮੈਂਟ ਦਾ ਕੋਈ ਖਿਆਲ ਆ।
ਤੇ ਮਹਾਰਾਜ ਜੀ, ਇੱਕ ਹੋਰ ਚੀਜ਼ ਦੇਖਣ ਨੂੰ ਆਈ ਹੈ ਕਿ ਜਿਹੜੇ ਬੜਾ ਹਨੂਮਾਨ ਦੇ ਜਦੋਂ ਮੰਦਿਰ ਦੇ ਐਂਟਰ ਕਰੀਦਾ, ਇੱਕ ਵੱਡੇ ਟੱਲ ਲੱਗੇ ਹੁੰਦੇ ਨੇ ਤੇ ਵਿੱਚੋਂ ਘੰਟੀਆਂ ਹੀ ਗਾਇਬ ਹੈਗੀਆਂ ਨੇ। ਇਹ ਕੀ ਇਹ?
ਵੇਖੋ ਜੀ, ਇਹ ਤੇ ਅਜੀਬੋ ਗਰੀਬੀ ਮਾਮਲਾ ਆਇਆ ਆ। ਹਰ ਇੱਕ ਮੰਦਰ ਤੇ ਜਦੋਂ ਸੰਗਤ ਜਾਂਦੀ, ਟੱਲ ਮਾਰ ਕੇ ਜਾਂਦੀ, ਘੰਟੀ ਵਜਾ ਕੇ ਜਾਂਦੀ ਆ। ਇਹ ਬੜੀ ਮੰਦਭਾਗੀ ਗੱਲ ਆ ਕਿ ਸ਼੍ਰੀ ਦੁਰਗਿਆਣਾ ਤੀਰਥ ਵੱਡੇ ਹਨੂਮਾਨ ਜੀ ਦੇ ਮੰਦਰ ਦੇ ਵਿੱਚੋਂ ਟੱਲ ਹੀ ਕੱਢ ਦਿੱਤੇ ਆ। ਮੇਰਾ ਮੰਨਣਾ ਇਹ ਆ, ਉਹਨਾਂ ਨੇ ਇਸ ਕਰਕੇ ਟੱਲ ਕੱਢੇ ਆ, ਕਮੇਟੀ ਸੁੱਤੀ ਪਈ ਆ, ਕੋਈ ਸਨਾਤਨੀ ਆ ਕੇ ਟੱਲ ਵਜਾ ਕੇ ਜਗਾ ਨਾ ਦਵੇ ਸਾਨੂੰ। ਇਹ ਬੜੀ ਮੰਦਭਾਗੀ ਗੱਲ ਆ ਕਿ ਇਹਨਾਂ ਨੇ ਜਿਹੜੇ ਟੱਲ ਕੱਢੇ ਨੇ ਵਿੱਚੋਂ।
ਮਹਾਰਾਜ ਜੀ, ਕਿਉਂ ਇਹ ਬਾਰ-ਬਾਰ ਐਸੀਆਂ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਕਿਉਂ ਹੋ ਰਹੀਆਂ ਨੇ ਬਾਰ-ਬਾਰ? ਕਿਉਂ ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ?
ਦੱਸਿਆ ਕੀ ਹੈ ਜੀ, ਉੱਥੇ ਇਹ ਕੰਮ ਚੱਲ ਰਿਹਾ, ਇਹਨਾਂ ਦੀ ਆਪਣੀਆਂ ਲੜਾਈਆਂ ਦੇ ਵਿੱਚ ਨੁਕਸਾਨ ਇਹ ਸਨਾਤਨ ਦਾ ਕਰਦੇ ਪਏ ਨੇ।
ਨੁਕਸਾਨ ਇਹ ਸਨਾਤਨ ਦਾ ਕਰਦੇ ਪਏ ਨੇ। ਹੌਲੀ ਹੌਲੀ ਜਿੱਦਾਂ ਵੇਖੋ ਜੀ, ਸ਼੍ਰੀ ਦੁਰਗਿਆਣਾ ਤੀਰਥ ਵੱਡੇ ਹਨੂਮਾਨ ਜੀ ਦੇ ਮੰਦਰ ਟੱਲੀਆਂ ਹੀ ਵਿੱਚੋਂ ਗਾਇਬ ਕਰਤੀਆਂ ਆ। ਵੇਖੋ ਵੇਖੀ ਕਈ ਮੰਦਰਾਂ ਨੇ ਟੱਲੀਆਂ ਗਾਇਬ ਕਰ ਦੇਣੀਆਂ ਆਪਣੇ ਮੰਦਰਾਂ 'ਚ ਵੀ। ਇਸ ਕਰਕੇ ਇਹਨਾਂ ਦਾ ਨਾ ਸਨਾਤਨ ਵੱਲ ਖਿਆਲ ਨਹੀਂ ਹੈਗਾ, ਇਹਨਾਂ ਦਾ ਆਪਣੀ ਚੌਧਰ ਵੱਲ ਖਿਆਲ ਆ। ਇਸ ਕਰਕੇ ਮੈਂ ਆਮ ਜਨਤਾ ਨੂੰ ਬੇਨਤੀ ਕਰਦਾ ਆ ਕਿ ਤੁਸੀਂ ਆਪ ਸਨਾਤਨ ਵੱਲ ਖਿਆਲ ਦਿਓ, ਇਹਨਾਂ ਨੂੰ ਫੋਲੋ ਨਾ ਕਰੋ। ਵੇਖੋ ਜੀ, ਆਹ ਕਿੰਨੀ ਮਾੜੀ ਗੱਲ ਆ। ਸ਼੍ਰੀ ਵੱਡੇ ਹਨੂਮਾਨ ਜੀ ਮੰਦਰ ਦੇ ਇੱਕ ਤੇ ਚੁੰਨੀ ਬੰਨ੍ਹਤੀ ਆ, ਇੱਕ ਦੇ ਵਿੱਚੋਂ ਟਾਹਲੀ ਗਾਇਬ ਕਰਤਾ, ਕੋਈ ਟਾਹਲੀ ਨਾ ਵਜਾਵੇ। ਉਹ ਉਹਨਾਂ ਨੇ ਇਸ ਕਰਕੇ ਗਾਇਬ ਕੀਤਾ ਆ ਕਿ ਕਮੇਟੀ ਸੁੱਤੀ ਹੋਈ ਆ, ਕਿ ਕੋਈ ਟੱਲ ਵਜਾ ਕੇ, ਕੋਈ ਸਨਾਤਨੀ ਆ ਕੇ ਟੱਲ ਨਾ ਵਜਾਵੇ ਤੇ ਉਹਨਾਂ ਦੀ ਨੀਂਦ ਖੁੱਲ ਜੇ।
ਇੱਕ ਹੋਰ ਇੱਕ ਵੀਡੀਓ ਥੋੜੇ ਦਿਨ ਹੋ ਗਿਆ ਬੜੀ ਵਾਇਰਲ ਹੋ ਰਹੀ ਹੈ ਕਿ ਅੰਦਰ ਹੀ ਜਿਹੜੇ ਬਣੇ ਹੁੰਦੇ, ਜਿਨ੍ਹਾਂ ਨੇ ਚੋਲਾ ਪਾਇਆ ਹੁੰਦਾ, ਅੰਦਰ ਹੀ ਲੜ ਰਹੇ ਨੇ, ਉਹਨਾਂ ਦੀ ਵੀ ਵੀਡੀਓ ਜਿਹੜੀ ਕਾਫੀ ਆ ਰਹੀ ਹੈ ਜੀ, ਕੀ ਕਹਿਣਾ?
ਵੇਖੋ ਜੀ, ਇਹ ਸ਼੍ਰੀ ਦੁਰਗਿਆਣਾ ਤੀਰਥ ਬੜੇ ਹਨੂਮਾਨ ਜੀ ਦੇ ਮੰਦਰ ਦੇ ਅੰਦਰ ਉਹਨਾਂ ਦੀ ਆਪਸ ਚ ਲੜਾਈ ਹੋ ਰਹੀ ਆ। ਇਹਦੇ ਵਿੱਚ ਮੈਂ ਤੇ ਇਹੋ ਹੀ ਕਹਾਂਗਾ, ਮੈਨੇਜਮੈਂਟ ਜਿਹੜੀ ਇਹਨਾਂ ਦੀ ਸਿਕਿਉਰਿਟੀ ਆ, ਉਹ ਕੁਛ ਨਹੀਂ ਹੈਗੀ, ਸਿਰਫ ਇੱਕ ਨਾਂ ਦੀ ਹੈਗੀ ਆ ਕਿ ਜਿਹੜਾ ਕਿ ਇਹਨਾਂ ਨੂੰ ਚਾਹੀਦਾ ਆ, ਕੋਈ ਮੂਰਤੀ ਬਣਦੇ ਇਹਨਾਂ ਨੂੰ ਵਾਰੋ ਵਾਰੀ ਮੱਥਾ ਟਿਕਾਉਣ। ਇਹਨਾਂ ਦੀ ਕੋਈ ਸਿਕਿਉਰਿਟੀ ਹੈਗੀ? ਇਹਨਾਂ ਦਾ ਕੋਈ ਕਿਸੇ ਵੱਲ ਖਿਆਲ ਨਹੀਂ ਹੈਗਾ, ਇਹਨਾਂ ਦਾ ਲੜਾਈਆਂ ਵੱਲ ਖਿਆਲ ਹੈਗਾ।
ਹਾਂਜੀ ਮਹਾਰਾਜ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਜਿਹੜੀ ਸੰਗਤ ਡੇਲੀ ਜਿਹੜੀ ਨਤਮਸਤਕ ਹੋਣ ਵਾਸਤੇ ਆ ਰਹੀ ਹੈ, ਤੁਹਾਡੇ ਵੱਲੋਂ ਕੀ ਉਹਨਾਂ ਨੂੰ ਮੈਸੇਜ ਹੈ ਜੀ?
ਮੈਂ ਜਿਹੜੀਆਂ ਮੂਰਤੀਆਂ ਬਣ ਕੇ ਆਂਦੀ ਆ ਜਾਂ ਜਿਹੜੀ ਸੰਗਤ ਆਂਦੀ ਆ ਮੱਥਾ ਟੇਕਣ ਬੜੇ ਹਨੂਮਾਨ ਜੀ ਦੇ ਮੰਦਰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਆਪ ਸੰਯਮ ਰੱਖੋ। ਜੇ ਇੱਕ ਕੋਈ ਮੂਰਤੀ ਮੱਥਾ ਟੇਕਣ ਡਈ ਹੈ, ਦੂਜੀ ਮਗਰ ਚੱਲ ਜੇ, ਲੜੋ ਨਾ। ਤੁਸੀਂ ਆਪ ਸੰਯਮ ਰੱਖੋ, ਆਪ ਮਰਿਆਦਾ ਬਣਾ ਕੇ ਰੱਖੋ। ਮੈਂ ਆਸ ਕਰਦਾ ਆ ਕਿ ਅੱਗੇ ਤੋਂ ਇਹੋ ਜਿਹੀ ਕੋਈ ਨੌਬਤ ਨਹੀਂ ਆਊਗੀ।